ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਨੇ ਬਾਈ? ਤੇ ਸਵਾਗਤ ਆਪਣੇ ਨਵੇਂ ਬਲੌਗ 'ਚ। ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਆ? ਤੇ ਅੱਜ ਆਪਾਂ ਮਾੜਾ ਮੋਟਾ ਕੰਮ ਜਿਹਾ ਦੇਖਦੇ ਸੀ, ਵੈਲਡਿੰਗ ਕਰਾਉਣ ਲੱਗੇ ਆ। ਆਹ ਬਲੇਡ ਦੇ ਉੱਤੇ ਇੱਕ ਆਪਾਂ ਪੱਤੀ ਲਵਾਉਣ ਲੱਗੇ ਆ। ਇਹਦੇ ਥੋੜ੍ਹੇ ਜਿਹੇ ਫਾਇਦੇ ਹੁੰਦੇ ਆ ਬਹੁਤ। ਇੱਥੇ ਕਰਨ ਲੱਗੇ ਆ ਫਿੱਟ। ਇਹਦੇ ਫਾਇਦੇ ਤੁਹਾਨੂੰ ਬਾਅਦ 'ਚ ਦੱਸਾਂਗੇ ਵੀ ਕੀ ਕੀ ਹੁੰਦੇ ਆ। ਦੂਜੀ ਮਸ਼ੀਨ ਦੇ ਵੀ ਆਪਣੇ ਲਵਾਈ ਹੋਈ ਆ। ਇਹਦੇ ਪਹਿਲਾਂ ਹੀ ਲੱਗੀ ਹੋਈ ਸੀਗੀ ਪੱਤੀ ਆਹ ਵਾਲੀ। ਇਹਨਾਂ ਦੇ ਉਹਨਾਂ ਨੇ ਲਾਈ ਨੀ ਗੀ, ਇਹਦੇ ਆਪਾਂ ਲਵਾਉਣ ਲੱਗੇ ਆ।
ਇਹ ਉਹੀ ਤੂੰ ਹੀ ਦੇਖ ਫਿਰ, ਮੈਂ ਤਾਂ
ਥੋੜੀ ਹੋਰ ਦੇਖ ਲੈ ਬਾਹਰ, ਬਲੇਡ ਕੱਢ ਕੇ ਦੇਖ ਲਓ।
ਹੈਂ?
ਘੁਮਾ ਕੇ ਉਹਨੂੰ।
ਇਹ ਬਲੇਡ ਬਾਹਰ ਕਿੰਨਾ ਕਰਾਉਣਾ, ਉਹ ਦੇਖ ਲਾ।
ਥੋੜਾ ਹੀ ਆਊਗਾ।
ਵੇ ਠੀਕ ਆ ਹਰਪੇ।
ਬਾਹਲੀ ਬਾਹਰ ਆ।
ਉਹਦੀ ਦੇਖ ਲੈ ਕਿੰਨੀ ਕੁ ਆ।
ਉਧਰ ਦੇਖ।
ਉਹੀ ਤਾਂ ਤਿਰਛਮੀ ਜੀ ਆ ਉਹਦੀ ਤਾਂ।
ਹਾਂ, ਤਿਰਛਮੀ ਇਹ ਆ।
ਹਾਂ, ਉਹ ਥੋੜੀ ਗੋਲ ਜੀ ਆ, ਇੱਥੋਂ ਆਏ ਆ ਉਹਦੀ, ਆਏਂ।
ਨਹੀਂ, ਉਹ ਵੀ ਐਂ ਮੋੜੀ ਹੋਊ ਮੇਰੇ ਹਿਸਾਬ ਨਾਲ।
ਹਾਂ, ਜਾਂ ਤਾਂ ਇੱਥੋਂ ਇਹਨੂੰ ਐਂ ਕਰਦੇ।
ਕੱਟ ਦਾਂਗੇ ਇੱਥੋਂ।
ਗਲਾਈ ਕਰਦੇ ਹਾਂ ਇਹਦੀ।
ਕੱਟ ਮਾਰਿਆ ਹੋਇਆ ਵਾ।
ਬਾਅਦ ਚ ਲਾ ਕੇ।
ਇਹਦੇ ਗਲਾਈ ਕਰਦੇ ਹਾਂ ਥੋੜੀ ਜਿਹੀ, ਬਾਅਦ ਚੋਂ ਕਰਦੀਂ। ਵੈਲਡਿੰਗ ਕਰ ਲਾ। ਵੈਲਡਿੰਗ ਹੀ ਬਾਹਲੀ ਨਾ ਕਰੀਂ, ਸਾਈਡਾਂ ਤੋਂ ਹੀ ਕਰੀਂ ਹਨਾ, ਮਾੜੀ ਮਾੜੀ। ਇਹ ਕਿਹੜਾ ਹਿੱਲਣੀ ਆ ਹਨਾ। ਆਹ ਲੇਅਰ ਰਹਿਣ ਦੀ ਲਾਉਣ ਨੂੰ, ਆਹ ਵਾਲੀ। ਆਹ ਵਾਲੀ ਬਸ ਇੰਨੀ ਇੰਨੀ ਲਾ ਦੇ।
ਫਿਰ ਉਹ ਮੁੜਨੀ ਨਹੀਂ ਫਿਰ।
ਕਿਵੇਂ?
ਉਹ ਬਲੇਡ ਲਿਆ ਚੱਕ ਕੇ।
ਫਿਰ ਮੁੜਨੀ।
ਸਰਵੇ ਲੇਅਰ ਇੱਥੋਂ ਇੰਨੀ ਇੰਨੀ ਵੀ ਠੀਕ ਆ, ਹਾਂ।
ਇੱਥੇ ਫਿਰ ਬਾਅਦ ਚ ਐਂ ਕੱਟ ਦੂੰਗਾ।
ਹਾਂ।
ਮਾਰ ਦੇ ਮਾੜਾ ਮਾੜਾ ਹੋਰ ਮੋੜ ਥੱਲੇ ਨੂੰ।
ਆਹ ਪੱਤੀ ਲਾਉਣੀ।
ਉਹ ਤਾਂ ਉਹ ਚੌੜੀ ਘੱਟ ਸੀ, ਉਹ ਤਾਂ ਪੱਤੀ।
ਲਓ ਜੀ, ਲਾਤੀ ਆ ਪੱਤੀ ਕਹਿੰਦੇ ਮੁੰਡਿਆਂ ਨੇ। ਮੈਂ ਬਹੁਤ ਬਾਹਲੀ ਲੇਅਰ ਨੂੰ ਤਾਂ ਨਹੀਂ ਮੁੜਦੀ ਇਹ, ਹਾਂ। ਰੰਗ ਪਿਆ ਵਾ, ਰੰਗ ਵੀ ਮਾਰ ਹੀ ਦਊ ਯਾਰ। ਐਂ ਵਧੀਆ ਨਾਲੇ ਹਨਾ, ਅੱਖਾਂ 'ਚ ਨਹੀਂ ਪੈਂਦੀ ਹਨਾ, ਇਹ ਦੇਖਣ ਨੂੰ।
ਕੀ ਦੇਖਣ ਚ।
ਲਓ ਜੀ, ਲੱਗ ਗਏ ਕਣਕ ਵੱਢਣ ਆਪਾਂ ਆਪ ਆਪਦੇ। ਨਵੀਂ ਮਸ਼ੀਨ ਹੀ ਚਲਾਈ ਆ, ਪੁਰਾਣੀ ਦੂਜੀ ਨਹੀਂ ਲਿਆਂਦੀ ਗੀ, ਇੱਕ ਹੀ ਚਲਾਈ ਆ। 7-8 ਕਿੱਲੇ ਵੱਢਣੇ ਆ, ਬਾਹਲੇ ਨਹੀਂ ਵੱਢਣੇ ਗੇ। ਕੰਮ ਪੂਰਾ ਵਧੀਆ ਚੱਲ ਰਿਹਾ। ਦਿਖਾਉਂਦੇ ਆ ਤੁਹਾਨੂੰ ਕਣਕ ਕਿਵੇਂ ਨਿਕਲ ਰਹੀ ਆ। ਜਿਵੇਂ ਗੜਿਆਂ ਦੀ ਮਾਰ ਸੀ, ਕਣਕ ਫਿਰ ਵੀ ਠੀਕ ਆ, ਰੰਗ ਰੁੰਗ ਠੀਕ ਆ, ਕਾਲੀ ਕੂਲੀ ਨਹੀਂ ਹੋਈਗੀ, ਵਧੀਆ ਪਿਆ ਵਾ ਰੰਗ। ਝਾੜ ਦਾ ਬਾਕੀ ਹੁਣ ਮੰਡੀ 'ਚ ਜਾ ਕੇ ਪਤਾ ਲੱਗੂਗਾ ਵੀ ਕਿਵੇਂ ਦਾ, ਕਿਵੇਂ ਦਾ ਨਹੀਂ ਗਾ।
ਕਿਆ ਮਿੰਦੇ, ਕਿਵੇਂ ਚੱਲਦੀ ਆ ਮਸ਼ੀਨ ਫਿਰ?
ਸਹੀ ਆ, ਸਹੀ ਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਚੱਲਦੀ ਆ ਯਾਰ।
ਪਹਿਲੇ ਦਿਨ ਚਲਾਈ ਅੱਜ ਤੂੰ? ਪਹਿਲੀ ਵਾਰੀ ਚਲਾਈ ਆ?
ਹਾਂ ਹਾਂ, ਪਹਿਲੀ ਵਾਰ ਹੀ ਚਲਾਈ ਆ ਬਾਈ, ਬਹੁਤ ਵਧੀਆ ਚੱਲਦੀ ਆ।
ਉਹ ਚੱਲ ਸੌਰੀ ਦਾ ਫਿਰ ਮੈਂ ਤੈਨੂੰ ਠਾਈ ਦਿੰਦਾ ਇੱਥੋਂ ਭੈਣ ਚੋ।
ਤੈਨੂੰ ਕਿਹਾ ਤਾਂ ਸੀਗਾ, ਤੂੰ ਮੰਨਿਆ ਹੀ ਨਹੀਂ ਹਣ।
ਕੀ? ਉਹ ਨਹੀਂ, ਮੈਂ ਉਹੀ ਨਹੀਂ ਬੈਠਾ
ਦੋ ਫੋਰਮੈਨ ਇਕੱਠੇ
ਬਹਿ ਜਾਈਦਾ
ਮੈਂ ਕਿਹਾ ਚੱਲ ਬੱਚਾ
ਹੋ ਗਏ ਅੱਜ,
ਹੁੰਦਾ ਯਾਰ,
ਚਲਾ ਲੈਣ ਦੇ।
ਦੋ ਫੋਰਮੈਨ ਇਕੱਠੇ ਹੋ ਗਏ ਅੱਜ।
ਆਈ ਚਲਾਉਣੀ ਸਿੱਖੇਗਾ।
ਸੌਖੀ ਹੋਈ ਆ ਚਲਾਉਣੀ ਤਾਂ।
ਕੋਈ ਔਖਾ ਨਹੀਂ ਯਾਰ।
ਟੱਲੀ ਨਾਲ ਡਾ ਦਿੰਦਾ, ਚਲਾਉਣੀ ਛੱਡ ਤੂੰ।
ਉਹੀ ਤਾਂ ਗੱਲ ਆ।
ਦੱਸ ਤਾਂ ਇਹਦਾ ਤੈਨੂੰ ਹੈਲਪਰ ਰੱਖਿਆ, ਤੈਨੂੰ ਚਲਾਉਣ ਨੂੰ ਸਿਖਾਉਣੀ ਆ। ਓਏ ਨਹੀਂ, ਤੈਨੂੰ ਉਹੀ ਦੱਸਦਾ।
ਆਉਂਦੇ ਹੀ ਪਾਉਣੀ ਆ। ਆਉਂਦੇ ਹੀ ਪਤਾ
ਓਏ ਹੋਰ ਜਿਹਨੇ ਗਲਾਸਾਂ ਦੇ ਪੀਣੇ, ਗਲਾਸਾਂ ਦੇ ਪਿਆ
ਮਿੱਟੂ ਨੇ ਦੰਦ ਕਾਲੇ ਕਰਤੇ ਮਿੰਦੇ। ਮਿੱਟੂ
ਬਰਸ਼ ਨਾਲ ਲੈ ਕੇ ਆਉਣਾ ਕੱਲ ਨੂੰ।
ਬਰਸ਼ ਨਾਲ ਲੈ ਕੇ ਆਣਾ। ਕੀ ਲੈ ਕੇ ਆਣਾ? ਬਰਸ਼।
ਮੈਂ ਨੀ ਚਾਹ ਪਾ ਕੇ ਫੜਾਈ ਜਾਂਦਾ ਇਹਦੇ ਪਿੰਡ।
ਕਿੱਥੇ? ਓਕੇ, ਅੱਛਾ ਠੀਕ ਆ।
ਇਹਨਾਂ ਦੇ ਪਿੰਡ ਜਾਣਾ ਤੂੰ
ਦੋ ਦਿਹਾੜੀਆਂ ਲਾ ਕੇ
ਡੇਢ ਕੇ।
ਆਥਣ ਨੂੰ ਘਰੇ ਆ ਗਏ।
ਤੇ ਗਲਾਸ ਹੈਗਾ।
ਬੱਦਲ ਜਿਹਾ ਫੇਰ ਹੋ ਚੱਲਿਆ ਹਨਾ। ਬਸ ਬਾਬਾ ਥੋੜੇ ਕੁ ਦਿਨ ਰੁਕ ਜਾ, ਕਣਕ ਕੁਣਕ ਦਾ ਨਿਬੜਦਾ ਦੇ ਕੰਮ, ਫੇਰ ਜਿਹੜਾ ਕੋਈ ਮਰਜ਼ੀ ਕਰੀ ਜਾਈ।
ਰਾਹ ਨੂੰ।
ਯਾਰ ਮੂੰਗੀਆਂ ਮਾਂਗੀਆਂ ਜਾਂਦੀਆਂ ਹਨਾ, ਨੁਕਸਾਨ ਤਾਂ ਨੁਕਸਾਨ ਹੀ ਆ, ਬਾਕੀ ਬਾਬੇ ਨੇ।
ਇੱਕ ਗੱਲ ਤਾਂ ਐ ਯਾਰ, ਮਿਹਨਤ ਨਹੀਂ ਕਰਦਾ ਬੰਦਾ।
ਉਹ ਜੀ ਸਰਬਾ ਫੋਰਮੈਨ ਤੇ ਵਿਊ ਜਿਹਾ ਕਿੰਨਾ ਘੈਂਟ ਲੱਗਦਾ। ਉਹ ਦੇ ਡੇਢ ਕੇ ਵਾਲਾ ਕਿਉਂ ਕਰਦਾ ਨਾ ਟਾਟਾ ਥਾਂ ਥਾਂ ਤੂੰ ਕਰਨਾ ਯਾਰ, ਟਰੈਕਟਰ ਕੋਲੋਂ ਨਹੀਂ ਹਿਲਦਾ ਕਹਿੰਦੇ। ਓਏ ਆ ਲਾ ਦੇ, ਤੈਨੂੰ ਕਿਹਾ ਯਾਰ ਆ ਲਾ ਦੇ ਯਾਰ। ਇੰਨਾ ਥਾਂ ਆਪਾਂ ਦਾਤੀ ਨਾਲ ਨਹੀਂ ਵੱਢਾਂਗੇ, ਲਵਾਵਾਂਗੇ ਮਸ਼ੀਨ ਵਾਲੇ ਤੋਂ। ਫਿਰ ਆਪਦੀ ਮਸ਼ੀਨ ਦਾ ਫਾਇਦਾ ਕੀ ਹੈ ਨਾ ਟੱਲੀ।
ਗੱਲ ਤਾਂ ਉਹੀ ਆ, ਜੋ ਛੱਡੀ ਜਾਣਾ ਵਿੱਚ ਫਿਰ ਦੂਜਿਆਂ ਨਾਲ ਵੀ ਅਗਲੇ ਨੇ ਕਹਿਣਾ ਛੱਡਤਾ।
ਉਹ ਮਾਰਿਆ ਗੇਅਰ ਬੈਕ ਸਰਬਾ ਮਿਸਤਰੀ ਨੇ, ਐ ਲਿਆਊਗਾ ਇੱਧਰ ਨੂੰ। ਏ ਲਾ ਦੇ ਲਾ ਦੇ, ਲਿਆ ਇਹਨੂੰ। ਲੈ ਉੜਦੀ ਆ ਗਰਦ,
ਮਸ਼ੀਨ ਨਾਭੇ ਦੀ ਆ ਤੇ ਮਿਸਤਰੀ ਕਹਿੰਦੇ ਆਉਂਦਿਆਂ ਦਾ ਹੋਰ ਨੇ
ਲਵਾਵਾਂਗੇ ਇਹਨਾਂ ਜਿਹੜਾ ਹੜਦੇ ਨਹੀਂ।
ਫੜਦੇ ਨਹੀਂ ਜਾਂ ਛੱਡਿਆ ਗੇੜਾ ਭਾਣਾ ਨਾ ਕੱਟੇ
ਲੈ ਜਾ, ਓਕੇ ਆ।
ਐ ਵੀ ਮੈਂ ਕਿਹਾ ਦੇਖ ਲੈ ਐਡਾ ਨਕਲੀ ਧੱਕਾ ਵਾ ਇਹ। ਅੱਜ ਮੈਂ ਤੇਰੇ
ਲੋ ਜੀ, ਇੰਨਾ ਕੁ ਥਾਂ ਹੀ ਰਹਿ ਚੁੱਕਿਆ ਤੇ ਬਾਕੀ ਕੰਮ ਆਪਾਂ ਨਿਬੇੜਤਾ ਵਾ। ਦੋ ਟਰਾਲੀਆਂ ਭਰ ਗਈਆਂ, ਤੀਜੀ ਆਪਾਂ ਹੁਣ ਇੱਕ ਖਾਲੀ ਲਿਆਂਦੀ ਆ, ਦੇਖਦੇ ਆ ਕਿੰਨੀਆਂ ਡਿੱਗੀਆਂ ਪੈਣਗੀਆਂ ਇੱਕ ਦੋ। ਤੇ ਮਿਲਦੇ ਆ ਹੁਣ ਫਿਰ ਆਪਾਂ ਕੱਲ ਨੂੰ ਅਗਲੇ ਬਲੌਗ 'ਚ ਨਵੇਂ 'ਚ। ਇਸੇ ਤਰ੍ਹਾਂ ਹੀ ਹੁਣ ਬਲੌਗ ਚੱਲਦੇ ਰਹਿਣਗੇ। ਬਾਕੀ ਟੱਲੀ ਹੁਣੀ ਖੜ
ਖੜਕਦੇ ਰਹਿਣਗੇ ਐਂ ਕਹਿੰਦਾ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਤੇ ਆਪਣਾ ਚੈਨਲ ਬਾਈ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਸਾਰਿਆਂ ਨੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਜਿਹੜਾ ਸਾਡਾ ਬਲੌਗ ਦੇਖਦੇ ਆ। ਬਿੱਟੂ ਸਪੈਸ਼ਲ ਤੌਰ ਤੇ ਧੰਨਵਾਦ ਤਾਂ ਨਹੀਂ ਕਰਨਾ ਚਾਹੁੰਦਾ ਕਿਸੇ ਦਾ?
ਸਾਰਿਆਂ ਦਾ ਹੀ ਕਰਨਾ ਚਾਹੁੰਦੇ ਆਪਾਂ, ਜਿਹਨੇ ਜਿਹਨੇ ਵਾਢੀ ਵਢਾਉਣੀ ਆ ਆਪਣੇ ਤੋਂ।
ਠੀਕ ਆ।
ਠੀਕ ਆ।